ਗੜ੍ਹਸ਼ੰਕਰ ਦੇ ਰੇਲਵੇ ਫਾਟਕ ਤੇ ਟੁੱਟੀ ਹੋਈ ਸੜਕ ਤੇ ਵਿੱਚ ਪਏ ਹੋਏ ਥਾਂ ਥਾਂ ਟੋਏ ਤੇ ਆਮ ਲੋਕਾਂ ਲਈ ਇਹ ਮੁਸੀਬਤ ਦਾ ਘਰ ਬਣਿਆ ਰਹਿੰਦਾ ਹੈ। ਪਰ ਅੱਜ ਇੱਕ ਵੱਡੀ ਮੁਸੀਬਤ ਇਹ ਭਾਈ ਸਾਹਿਬ ਲਈ ਬਣ ਜਾਣੀ ਸੀ, ਜਿਹੜੇ ਕਿ ਪੇਸ਼ੇ ਵਜੋਂ ਇੰਜੀਨੀਅਰ ਨੇ ਤੇ ਗੁਰਦਾਸਪੁਰ ਦੇ ਰਹਿਣੇ ਵਾਲੇ ਨੇ। ਕੀ ਨਾਮ ਭਾਜੀ ਪੂਰਾ ਤੁਹਾਡਾ?
ਪਵਨ ਕੁਮਾਰ ਜੀ।
ਤੇ ਪਵਨ ਕੁਮਾਰ ਜੀ ਅੱਜ ਗੜ੍ਹਸ਼ੰਕਰ ਤੋਂ ਵਾਪਸ ਗੁਰਦਾਸਪੁਰ ਵੱਲ ਨੂੰ ਜਾ ਰਹੇ ਸੀ ਤੇ ਮੋਟਰਸਾਈਕਲ ਦੇ ਨਾਲ ਇਹਨਾਂ ਨੇ ਆਪਣੀ ਇੱਕ ਕਿੱਟ ਬੰਨ੍ਹੀ ਹੋਈ ਸੀ, ਜਿਹਦੇ ਵਿੱਚ ਲੈਪਟਾਪ ਤੇ ਜ਼ਰੂਰੀ ਸਾਜੋ ਸਮਾਨ ਸੀ ਇਹਨਾਂ ਦਾ ਹੋਰ ਵੀ, ਉਹ ਡਿੱਗ ਗਿਆ ਟੁੱਟ ਕੇ ਬੱਦਰੀ ਦੇ। ਤੇ ਇਹਨਾਂ ਤੋਂ ਹੀ ਜਾਣਦੇ ਕਿ ਕਿਸ ਤਰ੍ਹਾਂ ਹੋਇਆ ਤੇ ਕਿੰਨੇ ਕੁ ਵਜੇ, ਕੀ ਹੋਇਆ ਤੁਹਾਡੇ ਨਾਲ ਤੇ ਕਿੰਨੇ ਕੁ ਵਜੇ ਗੱਲ ਹੋਈ?
ਮੈਂ ਜੀ ਇੱਥੋਂ ਆਨੰਦਪੁਰ ਤੋਂ ਆ ਰਿਹਾ ਸੀਗਾ ਜੀ, ਇੱਕ ਇੱਥੇ ਫਾਟਕ ਦੇ ਲਾਗੇ ਬੱਦਰੀ ਦੇ ਟੁੱਟ ਕੇ ਨੀਚੇ ਗਿਰ ਗਈ ਕਿੱਟ। ਕਿੱਟ ਗਿਰਨ ਦੇ ਨਾਲ ਇੱਥੇ ਗਿਰ ਗਿਆ ਸੀਗਾ, ਮੈਂ ਅੱਗੇ ਨਿਕਲ ਗਿਆ ਤੇ ਫਿਰ ਵਾਪਸ ਆਇਆ ਜੀ ਦੁਬਾਰਾ।
ਤੇ ਕੀ ਕੀ ਸਮਾਨ ਸੀ ਵਿੱਚ ਇਹਦੇ?
ਇਹਦੇ ਵਿੱਚ ਲੈਪਟਾਪ ਸੀਗਾ, ਮੋਬਾਈਲ ਸੀਗਾ, ਕੁਛ ਕੰਪਨੀ ਦੇ ਡਾਕੂਮੈਂਟ ਸੀਗੇ।
ਤੇ ਫਿਰ ਕਿੱਦਾਂ ਪਤਾ ਲੱਗਾ ਤੁਹਾਨੂੰ?
ਮੈਂ ਮੋਬਾਈਲ ਦੇ ਉੱਪਰ ਕਾਲ ਕੀਤੀ ਹੈ ਜੀ।
ਠੀਕ ਆ।
ਕਾਲ ਕਰਨ ਤੋਂ ਬਾਅਦ ਇੱਥੇ ਲੇਡੀਜ਼ ਨੇ ਉਠਾਇਆ ਸੀਗਾ।
ਠੀਕ ਆ ਜੀ।
ਉਹਨਾਂ ਨੇ ਦੱਸਿਆ ਵੀ ਇੱਥੇ ਪਿਆ ਹੋਇਆ।
ਸੋ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਕਿੱਟ ਡਿੱਗੀ ਆ ਤੇ ਤਨੇਜਾ ਜੀ, ਤਨੇਜਾ ਜੀ ਆਓ ਸਾਡੇ ਵਿੱਚ ਆਓ ਜਰਾ। ਇਹ ਤਨੇਜਾ ਜੀ ਸਾਡੇ ਨਾਲ ਨੇ ਤੇ ਇਹਨਾਂ ਦੀ ਦੁਕਾਨ ਦੇ ਮੂਹਰੇ ਬੈਗ ਡਿੱਗ ਗਿਆ ਸੀਗਾ। ਤਨੇਜਾ ਜੀ, ਕਿਸ ਤਰ੍ਹਾਂ ਪਤਾ ਲੱਗਾ ਵੀ ਤੁਹਾਨੂੰ ਕਿਵੇਂ?
ਮੈਂ ਬਾਹਰ ਖੜਾ ਸੀ, ਗਾਹਕ ਦੇਖਦਾ ਸੀ ਆਪਣੇ। ਉਧਰੋਂ ਭਈਆ ਆਇਆ ਜਿਹੜਾ ਲੱਗੇ, ਉਹ ਲੱਗੇ ਚੱਕਣ। ਮੈਂ ਕਿਹਾ ਕੀ ਕੀ ਲੱਗੇ ਚੱਕਣ ਲੱਗੇ ਤੁਸੀਂ? ਉਹ ਲੱਗੇ ਨਿਕਲ ਗਏ, ਮੈਂ ਬੈਗ ਚੱਕ ਲਿਆ।
ਯਾਨੀ ਜੇ ਤੁਸੀਂ ਨਾ ਧਿਆਨ ਦਿੰਦੇ ਤੇ ਉਹ ਚਲ ਗਿਆ ਸੀ।
ਉਹ ਚਲ ਗਿਆ ਸੀ।
ਸਮਾਨ।
ਪਹਿਲੇ ਸੀ ਮੇਰੇ।
ਇਹਨਾਂ ਦਾ 2-2.5 ਲੱਖ ਰੁਪਏ ਦਾ ਨੁਕਸਾਨ ਹੋ ਜਾਣਾ ਸੀ।
ਸੌਖਾ।
ਲਿਆਓ ਕਿੱਟ। ਤੇ ਸਾਡੇ ਨਾਲ ਨੇ ਅਮਰਜੀਤ ਸਿੰਘ ਜੀ, ਜਿਹੜੇ ਕਿ ਟ੍ਰੈਫਿਕ ਪੁਲਿਸ ਤੋਂ ਆ, ਗੜ੍ਹਸ਼ੰਕਰ ਤੋਂ। ਆਓ ਸਰਦਾਰ ਜੀ, ਦਓ ਜੀ ਕਿੱਟ ਇਹਨਾਂ ਨੂੰ।
ਹਾਂ ਜੀ।
ਸੋ ਕਿੱਟ ਪਵਨ ਜੀ ਨੂੰ ਦੇ ਰਹੇ ਨੇ ਟ੍ਰੈਫਿਕ ਪੁਲਿਸ ਤੋਂ ਗੜ੍ਹਸ਼ੰਕਰ ਤੋਂ ਅਮਰਜੀਤ ਜੀ ਤੇ ਨਾਲ ਤਨੇਜਾ ਜੀ ਨੇ। ਸੋ ਗੱਲ ਇਹ ਹੈ ਕਿ ਇਹ ਇਹੋ ਜਿਹਾ ਸਮਾਨ ਬਹੁਤ ਬੰਦੇ ਦਾ ਡਿੱਗ ਜਾਂਦਾ ਵਾ, ਕਈ ਵਾਰ ਚੱਲਦੇ ਫਿਰਦੇ ਲੋਕ ਚੱਕ ਕੇ ਲੈ ਜਾਂਦੇ ਆ। ਇਹ ਤਾਂ ਸ਼ੁਕਰ ਹੈ ਕਿ ਤਨੇਜਾ ਜੀ ਦੀ ਨਿਗਾਹ ਇਹਨਾਂ ਦੀ ਕਿੱਟ ਤੇ ਪੈ ਗਈ ਆ ਤੇ ਬਚਾਅ ਹੋ ਗਿਆ, ਨਹੀਂ ਤਾਂ ਇੱਥੇ ਪਤਾ ਨਹੀਂ ਇਹ ਅੱਜ ਇਹਨਾਂ ਦਾ 2.5-3 ਲੱਖ ਦਾ ਜੋ ਵੀ ਇਹਨਾਂ ਦਾ ਸਮਾਨ ਸੀ, ਲੈਪਟਾਪ ਤੇ ਹੋਰ ਜ਼ਰੂਰੀ ਕਾਗਜ਼, ਪੈਸੇ ਤੋਂ ਵੱਧ ਕਾਗਜ਼ਾਤ ਡਾਕੂਮੈਂਟ ਦੁਬਾਰਾ ਬਣਾਉਣੇ, ਜਿਹਦੇ ਗਵਾਚਦੇ ਉਹਨੂੰ ਪਤਾ ਹੁੰਦਾ। ਸੋ ਅਮਰਜੀਤ ਜੀ, ਕੁਛ ਧੰਨਵਾਦ ਪਵਨ ਜੀ ਕਰਦੇ ਹੋ ਇਹਨਾਂ ਦਾ।
ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।
ਗੜ੍ਹਸ਼ੰਕਰ ਦੇ ਰੇਲਵੇ ਫਾਟਕ ਤੇ ਥਾਂ-ਥਾਂ ਪਏ ਹੋਏ ਟੋਏ ਨਿੱਤ ਦਿਹਾੜੀ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਦਾ ਸਬੱਬ ਬਣੇ ਰਹਿੰਦੇ ਆ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਲੋਕ ਨਿਰਮਾਣ ਵਿਭਾਗ ਦੀ ਗੱਲ ਕੀਤੀ ਜਾਵੇ ਜਾਂ ਫਿਰ ਰੇਲਵੇ ਵਿਭਾਗ ਦੇ ਅਧਿਕਾਰੀਆਂ ਦੀ, ਦੋਨੋਂ ਮਹਿਕਮੇ ਇਸ ਪਾਸੇ ਸੁੱਤੇ ਪਏ ਹਨ। ਲੋਕ ਆਪਣੇ ਕਈ ਵਾਰ ਵਿਅਕਤੀਗਤ ਤੌਰ ਤੇ ਇਹਨਾਂ ਵਿੱਚ ਮਿੱਟੀ ਰੋੜੇ ਭਰ ਕੇ ਟੋਏ ਪੂਰਨ ਦਾ ਕੰਮ ਕਰ ਚੁੱਕੇ ਹਨ, ਪਰ ਮਹਿਕਮੇ ਇੰਨੇ ਅਲਗਰਜ਼ ਤੇ ਬੇਰਹਿਮ ਹੋ ਚੁੱਕੇ ਹਨ ਕਿ ਇਸ ਪਾਸੇ ਬਿਲਕੁਲ ਧਿਆਨ ਨਹੀਂ ਦਿੰਦੇ, ਜਿਸ ਦੇ ਕਾਰਨ ਇਸ ਥਾਂ ਤੋਂ ਲੰਘਣ ਲੱਗੇ ਅਕਸਰ ਲੋਕਾਂ ਦੇ ਸਮਾਨ ਡਿੱਗ ਜਾਂਦੇ ਹਨ, ਜੇਬਾਂ 'ਚ ਪਏ ਹੋਏ ਮੋਬਾਈਲ ਤੱਕ ਡਿੱਗ ਜਾਂਦੇ ਹਨ, ਜਿਸ ਤਰ੍ਹਾਂ ਕਿ ਅੱਜ ਪਵਨ ਕੁਮਾਰ ਜੀ ਦਾ ਡਿੱਗ ਗਿਆ ਸੀ।